ਲਗਭਗ ਚਾਰ ਕੁ ਸਾਲ ਉਮਰ ਹੈ, ਦੁਨਿਆਵੀ ਉਮਰ ਗੁਰੂ ਤੇਗ ਬਹਾਦਰ ਪਿਤਾ ਜੀ ਦੀ। ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ ਤੇ ਬਰਾਤ ਜਾਣੀ ਹੈ ਬਟਾਲੇ। ਘਰ ਤੇ ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਜੀ। ਪੰਜ ਭਾਈ ਸਨ, ਤੁਹਾਨੂੰ ਪਤਾ ਪੰਜਾਂ ਤੋਂ ਸਭ ਤੋਂ ਛੋਟੇ ਸਨ। ਮਾਤਾ ਨਾਨਕੀ ਜੀ ਨੇ ਬੜੀ ਸੋਹਣੀ ਇੱਕ ਪੁਸ਼ਾਕ ਇਹਨਾਂ ਵਾਸਤੇ ਬਣਾਈ, ਬੜੇ ਚਾਅ ਦੇ ਨਾਲ ਇਹਨਾਂ ਨੂੰ ਤਿਆਰ ਕੀਤਾ। ਉਹ ਸੁੰਦਰ ਪੁਸ਼ਾਕ ਨੇ ਇਹਨਾਂ ਨੂੰ ਪਵਾ ਦਿੱਤੀ। ਇਹ ਪਹਿਲਾਂ ਹੀ ਤਿਆਰ ਹੋ ਗਏ ਤੇ ਤਿਆਰ ਹੋ ਕੇ ਨਾ ਘਰੋਂ ਬਾਹਰ ਚਲ ਗਏ ਗੁਰੂ ਤੇਗ ਬਹਾਦਰ ਜੀ। ਬਚਪਨ ਦੀ ਉਮਰ ਆ ਜੀ, ਧਿਆਨ ਦਿਓ ਇੱਧਰ, ਬਚਪਨ ਦੀ ਉਮਰ, ਤਿਆਰ ਹੋ ਕੇ ਨਾ ਪਹਿਲਾਂ ਹੀ ਬਾਹਰ ਚਲੇ ਗਏ। ਜਦੋਂ ਬਾਹਰ ਗਏ ਕੀ ਵੇਖਦੇ ਨੇ, ਇੱਕ ਛੋਟਾ ਜਿਹਾ ਬੱਚਾ ਹੈ, ਉਹ ਰੋ ਰਿਹਾ ਹੈ, ਉਹ ਵਿਲਕਦਾ ਪਿਆ ਹੈ। ਤੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਕਿਤੇ ਭਲਿਆ ਕੀ ਗੱਲ, ਰੋ ਕਿਉਂ ਰਿਹਾ ਵਾਂ? ਤੂੰ ਆਖਣ ਲੱਗਾ, ਕਹਿੰਦਾ ਜੀ ਮੈਨੂੰ ਠੰਡ ਲੱਗਦੀ ਪਈ ਐ, ਮੈਨੂੰ ਠੰਡ ਲੱਗਦੀ ਪਈ ਏ, ਠੰਡ ਬਰਦਾਸ਼ਤ ਨਹੀਂ ਮੇਰੇ ਕੋਲ ਹੋ ਰਹੀ, ਇਸ ਕਰਕੇ ਮੈਂ ਰੋ ਰਿਹਾ ਵਾਂ। ਅਸੀਂ ਬਹੁਤ ਗਰੀਬ ਹਾਂ, ਘਰ ਦੇ ਵਿੱਚ ਕੱਪੜਾ ਵੀ ਕੋਈ ਨਹੀਂ ਜਿਸ ਨਾਲ ਮੈਂ ਤਨ ਢੱਕ ਲਵਾਂ, ਇਸ ਕਰਕੇ ਮੈਂ ਰੋ ਰਿਹਾ ਵਾਂ। ਤੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਦਿਆਲਤਾ ਵੇਖਿਓ, ਦੁਨਿਆਵੀ ਉਮਰ ਚਾਰ ਸਾਲ ਹੈ, ਇੱਕ ਮਿੰਟ ਨਹੀਂ ਲਾਇਆ, ਆਪਣੀ ਕੀਮਤੀ ਪੁਸ਼ਾਕ ਉਤਾਰੀ ਤੇ ਉਸ ਬੱਚੇ ਨੂੰ ਪਵਾ ਦਿੱਤੀ। ਤੇ ਆਪ ਨੰਗੇ ਪਿੰਡੀ ਘਰ ਆ ਗਏ। ਜਦੋਂ ਘਰ ਆਏ ਸਾਰੇ ਹੈਰਾਨ ਹੋ ਗਏ। ਮਾਤਾ ਨਾਨਕੀ ਜੀ ਆਖਣ ਲੱਗੇ, ਪੁੱਤਰ ਤੈਨੂੰ ਹੁਣੇ ਕਿੱਡੀ ਸੋਹਣੀ ਪੁਸ਼ਾਕ ਪਾ ਕੇ ਬਾਹਰ ਭੇਜਿਆ ਸੀ, ਤੈਨੂੰ ਤਿਆਰ ਕਰਕੇ ਕਿੱਡੀ ਸੁੰਦਰ ਪੁਸ਼ਾਕ ਪਾ ਕੇ ਬਾਹਰ ਭੇਜਿਆ ਸੀ, ਪੁਸ਼ਾਕ ਕਿੱਥੇ ਹੈ? ਤੇ ਅੱਗੋਂ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਕਹਿੰਦੇ ਮਾਤਾ ਜੀ, ਮੇਰੇ ਸਤਿਕਾਰਯੋਗ ਮਾਤਾ ਜੀ, ਬਾਹਰ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਵਿਲਕਦਾ ਪਿਆ ਸੀ, ਠੰਡ ਨਾਲ ਰੋ ਰਿਹਾ ਸੀ, ਮੈਂ ਆਪਣੀ ਪੁਸ਼ਾਕ ਉਹਨੂੰ ਪਵਾਇਆ। ਤੇ ਮਾਤਾ ਨਾਨਕੀ ਜੀ ਥੋੜਾ ਗੁੱਸੇ 'ਚ ਆ ਗਏ। ਛੇਵੇਂ ਪਾਤਸ਼ਾਹ ਨੂੰ ਆਖਣ ਲੱਗੇ, ਵੇਖਿਆ ਆਪਣੇ ਪੁੱਤਰ ਦੇ ਕੰਮ? ਉਹ ਨਾਨਕੀ ਕੀ ਹੋਇਆ? ਵੇਖੋ ਆਪਣੇ ਪੁੱਤਰ ਦੇ ਕੰਮ, ਮੈਂ ਹੁਣੇ ਤਿਆਰ ਕਰਕੇ ਕਿੱਡੀ ਰੀਝਾਂ ਦੇ ਨਾਲ ਇਹ ਪੁਸ਼ਾਕ ਬਣਾਈ ਸੀ, ਪੁਸ਼ਾਕ ਪਾ ਕੇ ਬਾਹਰ ਭੇਜਿਆ ਹੈ ਤੇ ਇਹ ਆਪਣੀ ਪੁਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੀ, ਤੇ ਆਪ ਨੰਗੇ ਪਿੰਡੀ ਘਰ ਆ ਗਿਆ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਜਿਹਾ ਮੁਸਕਰਾ ਪਏ, ਥੋੜਾ ਹੱਸ ਪਏ। ਤੇ ਮਾਤਾ ਨਾਨਕੀ ਜੀ ਆਖਣ ਲੱਗੇ ਕਿ ਸਤਿਗੁਰੂ ਜੀ, ਮੈਂ ਤੁਹਾਨੂੰ ਇਸ ਪੁੱਤਰ ਦਾ ਉਲਾਂਭਾ ਦੇ ਰਹੀ ਹਾਂ, ਤੁਸੀਂ ਮੁਸਕਰਾ ਰਹੇ ਹੋ, ਤੁਸੀਂ ਹੱਸ ਰਹੇ ਹੋ। ਤੇ ਛੇਵੇਂ ਪਾਤਸ਼ਾਹ ਮੁਸਕਰਾਈ ਜਾਣ। ਤੇ ਮਾਤਾ ਨਾਨਕੀ ਜੀ ਫਿਰ ਆਖਣ ਲੱਗੇ ਕਿ ਸਤਿਗੁਰੂ ਤੁਸੀਂ ਮੁਸਕਰਾਉਂਦੇ ਕਿਉਂ ਪਏ ਹੋ, ਮੈਂ ਤਾਂ ਤੁਹਾਨੂੰ ਉਲਾਂਭਾ ਦੇ ਰਹੀ ਹਾਂ। ਸਤਿਗੁਰੂ ਬੜੇ ਸਹਿਜ ਵਿੱਚ ਕਹਿੰਦੇ, ਕਹਿੰਦੇ ਨਾਨਕੀ, ਇਹ ਜਿਹੜਾ ਸਾਡਾ ਪੁੱਤਰ ਹੈ ਨਾ, ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ।
ਇਹ ਸਾਡਾ ਪੁੱਤਰ ਹੈ ਨਾ ਤੇਗ ਬਹਾਦਰ, ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ। ਹੁਣ ਧਿਆਨ ਦਿਓ, ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ। ਉਹ ਨਾਨਕੀ ਸੱਚ ਜਾਣੀ, ਸੱਚ ਜਾਣੀ, ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ। ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ, ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸਾਂ ਦੀ ਕੁਰਬਾਨੀ ਵੀ ਦੇ ਦੇਗਾ।